ਮੇਰੀ ਮਾਤਾ ਵੀ ਸਿਰਾ ਹੀ। ਕੱਲ੍ਹ ਮੈਂ ਨਾ ਮਾਤਾ ਨੂੰ ਘਰੇ ਫੋਨ ਲਾਇਆ ਵੀਡੀਓ ਕਾਲ, ਤੇ ਮਾਤਾ ਨੇ ਚੁੱਕੀ ਤੇ ਮਾਤਾ ਨੇ ਬੜੀ ਕਿਹਾ ਕਿ ਵਾਹ ਗੁਰੂ, ਮੇਰੇ ਪੁੱਤ ਦਾ ਫੋਨ ਆਇਆ। ਨੀ ਮੈਂ ਮਾਂ ਸਦਕੇ ਜਾਵਾਂ, ਕਿਤੇ ਮਸਾਂ ਹੀ ਟਾਈਮ ਲੱਗਾ, ਮੇਰੀ ਗੁੱਗਲੋ, ਮੇਰੀ ਮੁਗਲੋ, ਮੇਰਾ ਨੋਨਾ ਕਿਤੇ ਕੰਮ 'ਚ ਇੰਨਾ ਬਿਜ਼ੀ ਰਹਿੰਦਾ, ਕਿਤੇ ਮਾਂ ਨੂੰ ਵੀ ਭੁੱਲ ਗਿਆ। ਇੱਥੇ ਮਾਂ ਦੇ ਹੱਥ ਦੀਆਂ ਖਾਂਦਾ ਸੀ ਤੇ ਹੁਣ ਵੇਖ ਵੱਡਾ ਕਾਮਾ ਬਣਿਆ, ਮਸਾਂ ਹੀ ਕਿਤੇ ਟਾਈਮ ਲੱਗਦਾ। ਤੇ ਮੈਂ ਕਿਹਾ ਮਾਤਾ ਜੋੜੇ ਲੱਲੇ ਪੱਪੇ ਕਰਦੀ, ਕੀ ਚੱਕਰ ਆ? ਤੇ ਮੈਨੂੰ ਬਾਅਦ ਚ ਪਤਾ ਲੱਗਾ, ਮਾਤਾ ਕਹਿੰਦੀ ਆ ਨਾ ਤੇਰੀ ਆਂਟੀ ਹੁਣੀ ਆਈਆਂ, ਮੈਂ ਥੋੜ੍ਹੀ ਬਿਮਾਰ ਜਿਹੀ ਹੋ ਗਈ, ਮੇਰਾ ਪਤਾ ਲੈਣ। ਤੇ ਲੈ ਇਹਨਾਂ ਨਾਲ ਵੀ ਗੱਲ ਕਰ ਪੁੱਤ, ਇਹਨਾਂ ਦੀ ਵੀ ਸੁੱਖ ਸਾਂਦ ਪੁੱਛ, ਇਹ ਵੀ ਆ ਪੁੱਛਦੀਆਂ ਰਹਿੰਦੀਆਂ ਤੇਰੇ ਪੁੱਤ ਦਾ ਫੋਨ ਆਉਂਦਾ, ਕਦੋਂ ਆਉਣਾ ਤੇਰੇ ਪੁੱਤ ਨੇ, ਲੈ ਇਹਨਾਂ ਨਾਲ ਵੀ ਗੱਲ ਕਰ। ਤੇ ਮਾਤਾ ਖੁਸ਼ ਵੇਖ ਕੇ ਉਹਨਾਂ ਦਾ ਮੂੰਹ ਬਣ ਗਿਆ, ਨਹੀਂ ਪਤਾ ਲੈਣ ਆਈ ਆ। ਮਾਤਾ ਨੇ ਕਰਾਤੀ ਗੱਲ ਆਂਟੀ ਨਾਲ। ਮੈਂ ਆਂਟੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਵਧੀਆ ਪੁੱਤ, ਤੂੰ ਸੁਣਾ, ਠੀਕ ਠਾਕ ਵਾ? ਸਿਹਤਾਂ ਵਧੀਆ ਰਹਿੰਦੀਆਂ ਵਾ? ਚੱਲ ਵਧੀਆ ਪੁੱਤ, ਆਪਣੀ ਕਮਾਈ ਤੇ ਲੱਗੇ ਜੇ, ਆਪਣਾ ਕਮਾਉਂਦੇ ਜੇ, ਖਾਂਦੇ ਜੇ, ਘਰਦਿਆਂ ਦਾ ਵੀ ਸਾਹ ਸੌਖਾ ਤੇ ਵਧੀਆ ਲੱਗਦਾ ਪੁੱਤ, ਇਸ ਤਰ੍ਹਾਂ ਆਪਣੀਆਂ ਤਰੱਕੀਆਂ ਕਰੋ, ਇਸ ਤਰ੍ਹਾਂ ਉਸ ਤਰ੍ਹਾਂ ਕਰੋ, ਹਨਾ। ਮੈਂ ਹਾਂਜੀ ਹਾਂਜੀ ਆਂਟੀ, ਬਸ ਵਧੀਆ, ਬਾਬੇ ਦੀ ਕਿਰਪਾ। ਮੈਂ ਕਿਹਾ ਚਲੋ ਹੋਰ ਸਭ ਠੀਕ ਠਾਕ? ਤੇ ਉਹ ਮੂੰਹ ਜਿਹਾ ਉਹਨਾਂ ਦਾ ਬਣਿਆ ਵੀ ਖੁਸ਼ ਕੋਈ ਨਹੀਂ ਹੁੰਦਾ, ਖਾਸ ਕਰ ਸ਼ਰੀਕ, ਹਨਾ। ਉਹਨਾਂ ਫੇਰ ਮਾਤਾ ਨੂੰ ਫੜਾਤਾ। ਮਾਤਾ ਮੇਰੀ ਲੱਗ ਪਈ, ਹਾਂ ਪੁੱਤ ਤੂੰ ਕੋਈ ਨਹੀਂ ਬਾਹਲਾ ਨਾ ਕੰਮ ਕਰਿਆ ਕਰ, ਖਾ ਪੀ ਵੀ ਲਿਆ ਕਰ ਕੁਝ ਪੁੱਤ, ਵਾਧੂ ਦਿੱਤਾ ਮਾਲਕ ਦਾ, ਤੂੰ ਹਰ ਮਹੀਨੇ ਪੈਸੇ ਪਾਉਣਾ, ਅਸੀਂ ਬੜੇ ਖੁਸ਼ ਆਂ, ਵੇਖ ਘਰ ਪਾ ਲਿਆ, ਤੇਰਾ ਡੈਡੀ ਕਿੰਨਾ ਖੁਸ਼, ਕੋਈ ਨਹੀਂ ਤੂੰ ਇੱਥੇ ਖਾਇਆ ਪੀਆ।